ਵੀ ਇਹ ਗੱਲ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਤੱਕ ਨਹੀਂ ਰੁਕਣੀ, ਇਹ ਜਿਹੜਾ ਉਹਨਾਂ ਨੇ ਗੁਲਾਮੇ ਨੂੰ ਹੱਥ ਹੈ, ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੇ ਵੀ ਪਾਉਣਾ ਹੈ।
ਹੂੰ ਹੂੰ
ਉਹਨਾਂ ਨੇ ਸਾਡੀਆਂ ਖਬਰਾਂ ਅਨੁਸਾਰ ਉਹਨਾਂ ਨੇ ਪੰਜ ਸਿੰਘ ਸਹਿਬਾਨ ਦੀ ਨਵੀਂ ਟੀਮ ਲਿਆਉਣੀ ਹੈ, ਜਿਹੜੀ ਟੀਮ ਪ੍ਰਕਾਸ਼ ਸਿੰਘ ਬਾਦਲ ਦਾ ਖੋਇਆ ਹੋਇਆ ਫਖਰੇ ਕੌਮ ਦਾ ਅਵਾਰਡ ਵਾਪਸ ਦੇਣ ਦਾ ਉਹਨਾਂ ਨਾਲ ਵਾਅਦਾ ਕਰੇਗੀ।
ਹੂੰ ਹੂੰ ਹੂੰ
ਉਹਨਾਂ ਦਾ ਮੁੱਖ ਮਕਸਦ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਦਿਵਾਉਣਾ ਹੈ।
ਹੂੰ
ਸੋ ਉਹ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਇਆ, ਅਗਲੇ ਹਫਤੇ ਜਾਂ ਦਸ ਦਿਨਾਂ ਤੱਕ ਜਾਂ ਵੀਹ ਦਿਨਾਂ ਤੱਕ ਜਾਂ ਮਹੀਨੇ ਤੱਕ ਗਿਆਨੀ ਰਘਬੀਰ ਸਿੰਘ ਨੂੰ ਲਾਉਣਗੇ।
ਹੂੰ
ਬਾਕੀ ਦੇ ਤਿੰਨੇ ਸਿੰਘ ਸਾਹਿਬਾਨ ਨੂੰ ਡਰਾਉਣਗੇ ਉਹ ਵੀ ਤੁਹਾਡੀ ਨੌਕਰੀ ਚਲੇ ਜਾਏਗੀ, ਤੁਹਾਡੇ ਭੱਤੇ ਨਹੀਂ ਮਿਲਣਗੇ, ਤੁਹਾਡੇ ਪਰਿਵਾਰਾਂ ਦਾ ਕੀ ਬਣੇਗਾ।
ਹੂੰ ਹੂੰ
ਉਹ ਡਰਾ ਕੇ ਉਹ ਫਿਰ ਦੋ ਮੈਂਬਰ ਇਸ ਤਰ੍ਹਾਂ ਦੇ ਲਿਆਉਣਗੇ, ਪੰਜੇ ਮੈਂਬਰਾਂ ਦੀ ਸਹਿਮਤੀ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਹੈਗਾ ਉਹ ਫਖਰੇ ਕੌਮ ਦਾ ਅਵਾਰਡ ਵਾਪਸ ਦਵਾਇਆ ਜਾਊਗਾ।
ਹੂੰ
ਉਹ ਤੋਂ ਬਾਅਦ ਉਹ ਸਾਰੀ ਸਰਗਰਮੀ ਕਰਨਗੇ।
ਹੂੰ
ਸੋ ਬਲਵਿੰਦਰ ਸਿੰਘ ਭੂੰਦੜ ਦੀ ਇਹ ਬੇਰੁਖੀ ਦਿਖਾਉਂਦੀ ਆ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਿਲਕੁਲ ਵੀ ਕੋਈ ਵੀ ਸ਼ਰਮ ਹਿਆ ਨਹੀਂ ਹੈ ਵੀ ਉਹ ਅਕਾਲ ਤਖਤ ਸਾਹਿਬ ਨਾਲ ਸਿੱਧਾ ਟੱਕਰਾ ਕਰ ਰਹੇ ਨੇ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਕਹਿੰਦਾ ਹਾਂ ਇੱਥੇ ਆਏ ਸੀ, ਅਸੀਂ ਚਾਹ ਚੂਹ ਪਿਲਾ ਕੇ ਭੇਜਤੇ ਆ, ਬੜੀ ਸੇਵਾ ਕਰੀ ਉਹਨਾਂ ਦੀ।
ਹੂੰ
ਸੋ ਉਹ ਤੇ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨਾਲ ਸਹਿਯੋਗ ਕਰੋਗੇ, ਤਾਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਹੀ ਹੈ ਨਹੀਂ।
ਹੂੰ
ਯਾਨੀ ਕਿੰਨੀ ਬੇਰੁਖੀ ਬਲਵਿੰਦਰ ਸਿੰਘ ਭੂੰਦੜ ਆ ਜਿਹੜੀ ਉਹ ਦਿਖਾ ਰਹੇ ਹੈਗੇ ਆ।
ਹੂੰ ਹੂੰ ਜੀ
ਸੋ ਬਿਲਕੁਲ ਆਰਾਮ ਨਾਲ ਉਹ ਬੈਠੀਆਂ, ਤਮਾਸ਼ਾ ਨਹੀਂ ਦੇਖਣਾ ਚਾਹੀਦਾ। ਉਹਨਾਂ ਪੰਥਕ ਜਥੇਬੰਦੀਆਂ ਦਾ ਰੋਲ ਹੈ, ਇਹਨਾਂ ਦਾ, ਵਡਾਲਾ ਸਾਹਿਬ ਦਾ ਤੇ ਸੁਧਾਰ ਲਹਿਰ ਵਾਲੀਆਂ ਸਾਰੀਆਂ ਧਿਰਾਂ, ਇਹ ਸਾਰੀਆਂ ਇਕੱਠੀਆਂ ਹੋ ਕੇ ਕਿਸੇ ਵੀ ਜਗ੍ਹਾ ਇੱਕ ਵੱਡਾ ਪੰਥਕ ਇਕੱਠ ਹੈ ਜਿਹੜਾ ਉਹ ਰੱਖ ਸਕਦੀਆਂ ਨੇ।
ਹੂੰ ਹੂੰ
ਸੋ ਉਸ ਪੰਥਕ ਇਕੱਠ ਚੋਂ ਜਿਹੜਾ ਹੈਗਾ ਉਹ ਸਿੰਘ ਸਾਹਿਬਾਨ ਦੀ ਹਮਾਇਤ ਵਿੱਚ ਤੇ ਸਿੰਘ ਸਾਹਿਬਾਨ ਦੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਜਿਹੜੀ ਉਹਨਾਂ ਨੇ ਰਾਜਨੀਤਿਕ ਫੈਸਲੇ ਲਏ ਆ ਉਹਦੇ ਸੰਦਰਭ ਵਿੱਚੋਂ ਕੋਈ ਵੀ ਜਿਹੜਾ ਫੈਸਲਾ ਲੈ ਸਕਦੀਆਂ। ਸੋ ਉਹਨਾਂ ਨੂੰ ਸਾਇਲੈਂਟ ਨਹੀਂ ਬੈਠਣਾ ਚਾਹੀਦਾ।
ਅਕਾਲੀ ਦਲ ਦੀ ਜੇ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਫੈਸਲੇ ਮੰਨੇ ਜਾਣੇ ਚਾਹੀਦੇ ਸੀ, ਉਸ ਤਰੀਕੇ ਦੇ ਨਾਲ ਫੈਸਲੇ ਜਿਹੜੇ ਨੇ ਨਹੀਂ ਮੰਨੇ ਜਾ ਰਹੇ। ਸਰਦਾਰ ਅਵਤਾਰ ਸਿੰਘ ਜੀ, ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਅਕਾਲੀ ਦਲ ਦਾ ਧੜਾ ਜਿਹੜਾ ਹੈਗਾ ਉਹ ਇਸ ਟਾਈਮ ਬਿਲਕੁਲ ਹੀ ਫੋਲੋ ਜਿਹੜਾ ਨਹੀਂ ਕਰ ਰਿਹਾ ਹੈਗਾ। ਸੱਤ ਮੈਂਬਰੀ ਕਮੇਟੀ ਦੀ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਕੱਲ ਹੋਈ, ਹੁਣ ਅੱਜ ਹੀ ਆਪਾਂ ਸੁਣ ਰਹੇ ਸੀ ਜਿਹੜੇ ਉਹਨਾਂ ਦੇ ਮੁੱਖ ਬੁਲਾਰੇ ਨੇ, ਉਹ ਕਹਿੰਦੇ ਕਿ ਸੱਤ ਮੈਂਬਰੀ ਕਮੇਟੀ ਆ ਕੇ ਕਹਿੰਦੇ ਵੀ ਇੱਥੇ ਸਾਨੂੰ ਮਿਲੇ ਤੇ ਫਿਰ ਜਿਹੜਾ ਹੈਗਾ ਹੈ ਕਿ ਉਹ ਆਪਣੀਆਂ ਪਰਚੀਆਂ ਲੈ ਕੇ ਤੇ ਪਰਚੀਆਂ ਕੱਟਣ ਜਾਵੇ। ਮਤਲਬ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਆ ਉਹਨਾਂ ਦੇ ਅੰਡਰ ਆ ਕੇ ਕਿਤੇ ਨਾ ਕਿਤੇ ਕੰਮ ਕਰੇ। ਕੀ ਅਕਾਲ ਤਖਤ ਸਾਹਿਬ ਦਾ ਆਦੇਸ਼ ਇਹ ਸੀਗਾ?
ਨਹੀਂ ਨਹੀਂ ਨਹੀਂ, ਬਿਲਕੁਲ ਆਦੇਸ਼ ਨਹੀਂ ਹੈਗਾ। ਸੋ ਸੱਤ ਮੈਂਬਰੀ ਕਮੇਟੀ ਟੌਪ ਤੇ ਸੀ।
ਹੂੰ ਹੂੰ
ਅਕਾਲੀ ਦਲ ਨੇ ਸਗੋਂ ਉਲਟਾ ਸੀ ਵੀ ਅਕਾਲੀ ਦਲ ਨੇ ਜੇ ਕੋਈ ਭਰਤੀ ਕਮੇਟੀ ਆ ਉਹ ਸੱਤ ਮੈਂਬਰੀ ਕਮੇਟੀ ਨਿਯੁਕਤ ਕਰੇਗੀ ਤੇ ਉਹਦੇ ਰਾਹੀਂ ਆ ਜਿਹੜੀ ਉਹ ਸਾਰੀ ਭਰਤੀ ਹੋਵੇਗੀ। ਸੋ ਅਕਾਲੀ ਦਲ ਆ ਜਿਹੜਾ ਉਹਦੀ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਅਵਗਿਆ ਕਰ ਰਿਹਾ ਹੈ ਤਖਤ ਸਾਹਿਬਾਨ ਦੇ ਹੁਕਮਨਾਮਿਆਂ ਦੀ। ਸੋ ਜਿਹੜੀ ਗੱਲ ਆਪਾਂ ਪਿਛਲੇ ਉਹਦੇ ਸਵਾਲ 'ਚ ਵੀ ਕਰੀ ਹੈਗੀ ਵੀ ਇਹ ਗੱਲ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਤੱਕ ਨਹੀਂ ਰੁਕਣੀ, ਇਹ ਜਿਹੜਾ ਉਹਨਾਂ ਨੇ ਗੁਲਾਮੇ ਨੂੰ ਹੱਥ ਆ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੇ ਵੀ ਪਾਉਣਾ ਹੈ।
ਹੂੰ ਹੂੰ
ਉਹਨਾਂ ਨੇ ਸਾਡੀਆਂ ਖਬਰਾਂ ਅਨੁਸਾਰ ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੀ ਨਵੀਂ ਟੀਮ ਲਿਆਉਣੀ ਹੈ, ਜਿਹੜੀ ਟੀਮ ਪ੍ਰਕਾਸ਼ ਸਿੰਘ ਬਾਦਲ ਦਾ ਖੋਇਆ ਹੋਇਆ ਫਖਰੇ ਕੌਮ ਦਾ ਅਵਾਰਡ ਵਾਪਸ ਦੇਣ ਦਾ ਉਹਨਾਂ ਨਾਲ ਵਾਅਦਾ ਕਰੇਗੀ,
ਹੂੰ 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 ਮਤਲਬ ਲੜਾਈ ਜਿਹੜੀ ਮਾਘੀ ਤੇ ਚਾਲੂ ਹੋਈ ਸੀ, ਜੋ ਆਪਾਂ ਕਹਿ ਲਈਏ ਕਿ ਇੱਕ ਵੱਡੇ ਇਕੱਠ 'ਚ ਮਤਾ ਹੀ ਇਹ ਪਾਸ ਕੇ ਕੌਮ ਦਾ ਸਭ ਤੋਂ ਵੱਡਾ ਮੁੱਦਾ ਹੀ ਇਹ ਹੈ ਜੀ, ਉਹ
ਮੱਦਾ ਹੀ ਹੈ। ਹਾਂਜੀ ਹਾਂਜੀ। ਸੋ ਉਹਨਾਂ ਦਾ ਉਹਨਾਂ ਦਾ ਮੁੱਖ ਮਕਸਦ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਦਿਵਾਉਣਾ ਹੈ।
ਹੂੰ
ਸੋ ਉਹ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਇਆ, ਅਗਲੇ ਹਫਤੇ ਜਾਂ ਦਸ ਦਿਨਾਂ ਤੱਕ ਜਾਂ ਵੀਹ ਦਿਨਾਂ ਤੱਕ ਜਾਂ ਮਹੀਨੇ ਤੱਕ ਗਿਆਨੀ ਰਘਬੀਰ ਸਿੰਘ ਨੂੰ ਲਾਉਣਗੇ।
ਹੂੰ
ਬਾਕੀ ਦੇ ਤਿੰਨੇ ਸਿੰਘ ਸਾਹਿਬਾਨ ਨੂੰ ਡਰਾਉਣਗੇ ਉਹ ਵੀ ਤੁਹਾਡੀ ਨੌਕਰੀ ਚਲੇ ਜਾਏਗੀ, ਤੁਹਾਡੇ ਭੱਤੇ ਨਹੀਂ ਮਿਲਣਗੇ, ਤੁਹਾਡੇ ਪਰਿਵਾਰਾਂ ਦਾ ਕੀ ਬਣੇਗਾ।
ਹੂੰ ਹੂੰ
ਉਹ ਡਰਾ ਕੇ ਉਹ ਫਿਰ ਦੋ ਮੈਂਬਰ ਇਸ ਤਰ੍ਹਾਂ ਦੇ ਲਿਆਉਣਗੇ, ਪੰਜੇ ਮੈਂਬਰਾਂ ਦੀ ਸਹਿਮਤੀ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਹੈਗਾ ਉਹ ਫਖਰੇ ਕੌਮ ਦਾ ਅਵਾਰਡ ਵਾਪਸ ਦਵਾਇਆ ਜਾਊਗਾ।
ਹੂੰ
ਉਹ ਤੋਂ ਬਾਅਦ ਉਹ ਸਾਰੀ ਸਰਗਰਮੀ ਕਰਨਗੇ।
ਹੂੰ
ਇਹ ਬੇਕਿਰਕੀ ਆ ਜਿਹੜੀ ਜਿਹੜਾ ਹੁਣ ਇਹਨਾਂ ਦੇ ਬੁਲਾਰੇ ਕਹਿ ਰਹੇ ਆ ਵੀ ਸੱਤ ਮੈਂਬਰੀ ਕਮੇਟੀ ਸਾਡੇ ਅਧੀਨ ਚੱਲੇ, ਬਿਲਕੁਲ ਨਹੀਂ, ਇਹਨਾਂ ਸਾਰਿਆਂ ਨੇ ਸੱਤ ਮੈਂਬਰੀ ਕਮੇਟੀ ਦੇ ਅਧੀਨ ਚੱਲਣਾ ਸੀਗਾ।
ਹੂੰ
ਸੋ ਸਿੰਘ ਸਾਹਿਬਾਨ ਨੇ ਦੋ ਤਰੀਕ ਨੂੰ, ਦੋ ਦਸੰਬਰ ਨੂੰ ਸਪਸ਼ਟ ਰੂਪ ਵਿੱਚ ਆਖਿਆ ਵੀ ਇਹ ਕਮੇਟੀ ਫੈਸਲਾ ਕਰੂਗੀ। ਫਿਰ ਉਹ ਕਮੇਟੀ ਨੇ ਆਪਣੇ ਅਬਜ਼ਰਵਰ ਲਾਉਣੇ ਸੀਗੇ, ਆਪਣੀ ਜਿਹੜੀ ਸੋਚ ਦੇ ਅਨੁਸਾਰ ਆ ਜਿਹੜੇ ਅਬਜ਼ਰਵਰ ਲਾ ਕੇ ਉਹਨਾਂ ਨੇ ਭਰਤੀ ਕਰਾਉਣੀ ਸੀ।
ਹੂੰ
ਸੋ ਸੱਤ ਮੈਂਬਰੀ ਕਮੇਟੀ ਦੀ ਪਿਛਲੇ ਦਿਨੀ ਬੈਠਕ ਵੀ ਹੋਈ ਆ, ਪਰ ਬੜੀ ਕਮਜ਼ੋਰ ਜਿਹੀ ਬੈਠਕ ਆ।
ਹੂੰ
ਬਿਲਕੁਲ ਉਸੇ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਦਾ ਵੀ ਲੂਜ਼ ਗ੍ਰਿਪ ਆ ਜਿਹੜਾ, ਸੋ loose grip is no grip ਆ।
ਹੂੰ ਹੂੰ ਹੂੰ
ਉਹ ਦੋ ਬੇੜੀਆਂ ਵਿੱਚ ਸਵਾਰ ਨੇ, ਅਕਾਲੀ ਦਲ ਨਾਲ ਵੀ ਰੱਖਣੀ ਚਾਹੁੰਦੇ ਆ, ਅਕਾਲ ਤਖਤ ਤੋਂ ਵੀ ਰੱਖਣੀ ਚਾਹੁੰਦੇ ਆ, ਵੀ ਉਹ ਤੋਂ ਵੀ ਬੇਗਾਨੇ ਨਹੀਂ ਬਣਨਾ ਚਾਹੁੰਦੇ।
ਹੂੰ ਅਕਾਲ ਤਖਤ ਸਾਹਿਬ ਨਾਲ ਵੀ ਰੱਖਣੀ ਚਾਹੁੰਦੇ ਜੀ।
ਸੋ ਇਹ ਜਿਹੜਾ ਸਾਰਾ ਕੁਛ ਅਕਾਲੀ ਦਲ ਬੜੀ ਬੇਕਿਰਕੀ ਨਾਲ ਆ ਜਿਹੜਾ ਉਹ ਪੰਥ ਦੇ ਸਾਹਮਣੇ ਪੇਸ਼ ਹੋ ਰਿਹਾ ਹੈਗਾ।
ਹੂੰ
ਸੋ ਉਹੀ ਹੈਗਾ ਵੀ ਸਿੰਘ ਸਾਹਿਬਾਨ ਪੰਜਾਬ ਜਾਣ, ਪੰਜਾਬ ਜਾ ਕੇ ਨੁਮਾਇੰਦਾ ਜਥੇਬੰਦੀਆਂ ਤੇ ਵਿਦਵਾਨਾਂ ਦਾ ਇਕੱਠ ਬੁਲਾਉਣ, ਉਹ ਤੋਂ ਬਾਅਦ ਸਰਬੱਤ ਖਾਲਸਾ ਬੁਲਾ ਕੇ ਇਹਨਾਂ ਦਾ ਜਿਹੜਾ ਹੈਗਾ ਜਿਹੜਾ ਇੱਕ ਤਰ੍ਹਾਂ ਨਾਲ ਫੈਸਲਾ ਇਹਨਾਂ ਦੇ ਖਿਲਾਫ ਕਰ ਲਿਆ ਜਾਵੇ।
ਤੇ ਸਿੰਘ ਸਾਹਿਬ ਜਿਹੜੇ ਹਰਪ੍ਰੀਤ ਸਿੰਘ ਹੈਗੇ ਨੇ, ਉਹ ਵੀ ਕਾਫੀ ਅਟੈਕਿੰਗ ਮੋਡ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਨੇ। ਪਿਛਲੇ ਦਿਨੀ ਦੋ ਤਿੰਨ ਸਮਾਗਮਾਂ ਤੇ, ਵੱਖ-ਵੱਖ ਸਮਾਗਮਾਂ ਤੇ ਬੋਲਦੇ ਹੋਏ ਉਹਨਾਂ ਨੇ ਸਿੱਧਾ ਆਪਾਂ ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੇ ਇਸ ਧੜੇ ਦੇ ਖਿਲਾਫ ਕਾਫੀ ਸਾਰੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਸ਼੍ਰੋਮਣੀ ਭਗੌੜਾ ਦਲ ਹੈ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ। ਸੋ ਹੁਣ ਉਹ ਬਿਲਕੁਲ ਉਹਨਾਂ ਦਾ ਜਿਹੜਾ ਹੁਣ ਇਹ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਉਹ ਇਹ ਬਣਦੀ ਵੀ ਪੰਥ ਵਿੱਚ ਜਾਗਰਤੀ ਪੈਦਾ ਕਰੇ, ਹਨਾ। ਸੋ ਪੰਥ ਕਿਤੇ ਸੌਂ ਨਾ ਜਾਵੇ, ਗਫਲਤ ਦੀ ਨੀਂਦ ਵਿੱਚ ਨਾ ਚਲਿਆ ਜਾਵੇ, ਇਸ ਲਈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ ਉਹਨਾਂ ਦਾ ਇੱਕ ਵੱਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈਗੀ ਆ।
ਹੂੰ
ਸੋ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਬਿਲਕੁਲ ਆਪਾਂ ਠੀਕ ਕਹਿ ਰਹੇ ਆ ਤੁਸੀਂ, ਉਹਨਾਂ ਨੇ ਦੱਸਿਆ ਵੀ ਇਹ ਭਗੌੜਾ ਦਲ ਹੋ ਗਿਆ ਹੋਇਆ। ਸੋ ਇਹਨਾਂ ਨੇ ਖਾਲਸਾ ਪੰਥ ਦੀਆਂ ਪਰੰਪਰਾਵਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਰਵਾਇਤਾਂ ਤੋਂ ਜਿਹੜਾ ਮੂੰਹ ਮੋੜ ਲਿਆ ਹੈਗਾ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਆਖਿਆ ਹੈਗਾ ਵੀ ਸੁਖਬੀਰ ਸਿੰਘ ਬਾਦਲ ਵੀ ਹੈ ਜਿਹੜੇ ਉਹ ਇੱਕ ਤਰ੍ਹਾਂ ਨਾਲ ਮੁਗਲਾਂ ਦੇ ਮਸਤ ਹਾਥੀ ਵਾਂਗ ਆ ਜਿਹੜੇ ਉਹ ਉਹਨਾਂ ਦੇ ਸਿਰਾਂ ਤੇ ਤਵੀਆਂ ਬੰਨ੍ਹ ਕੇ ਲਿਆਂਦੀਆਂ ਗਈਆਂ ਚਾਪਲੂਸੀ ਦੀਆਂ। ਸੋ ਉਹ ਇੱਕ ਤਰ੍ਹਾਂ ਨਾਲ ਅਕਾਲ ਤਖਤ ਦੇ ਨਾਲ ਟੱਕਰਾ ਲੈ ਰਹੇ ਨੇ।
ਹੂੰ
ਸੋ ਅਸੀਂ ਸਮਝਦੇ ਹਾਂ ਵੀ ਇਹ ਉਹਨਾਂ ਦੀ ਜ਼ਿੰਮੇਵਾਰੀ ਆ ਹੁਣ।
ਹੂੰ
ਇਸ ਤਰ੍ਹਾਂ ਖਾਲਸਾ ਪੰਥ ਵਿੱਚੋਂ ਦੁਬਿਧਾ ਨੂੰ ਘੱਟ ਕਰਨਾ, ਖਾਲਸਾ ਪੰਥ ਵਿੱਚੋਂ ਦੁਬਿਧਾ ਨੂੰ ਮੇਟਣਾ, ਗੁਰਬਾਣੀ ਅਤੇ ਗੁਰਮਤਿ ਦੀਆਂ ਸੇਧਾਂ ਵਿੱਚ ਖਾਲਸਾਈ ਪਰੰਪਰਾਵਾਂ ਤੇ ਅਕਾਲੀ ਦਲ ਦੀ ਆਇਡੈਂਟੀਟੀ ਬਾਰੇ ਡੈਫੀਨੇਸ਼ਨਸ ਆ ਜਿਹੜੀਆਂ ਉਹ ਦੇਣੀਆਂ ਜਿਹੜੀਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ। ਉਹਨਾਂ ਨੂੰ ਚਾਹੀਦਾ ਵੀ ਉਹ ਡਟ ਕੇ ਧਾਰਮਿਕ ਤੇ ਰਾਜਨੀਤਿਕ ਫੀਲਡ ਜਿਹੜਾ ਵੀ ਉਹ ਚੁਣਨ। ਹਾਲਾਂਕਿ ਉਹ ਉਹਨਾਂ ਨੇ ਕਿਹਾ ਵੀ ਮੈਂ ਵੈਸੇ ਧਰਮ ਦਾ ਵਿਦਿਆਰਥੀ ਹਾਂ, ਸੋ ਮੈਂ ਦੇਖਾਂਗਾ ਜੇ ਮੈਨੂੰ ਰਾਜਨੀਤੀ ਵਿੱਚ ਮੈਨੂੰ ਲੱਗਿਆ ਵੀ ਮੈਨੂੰ ਆਉਣਾ ਚਾਹੀਦਾ ਫਿਰ ਮੈਂ ਸੰਕੋਚ ਨਹੀਂ ਕਰਾਂਗਾ, ਵੈਸੇ ਮੈਂ ਧਾਰਮਿਕ ਫੀਲਡ ਵਿੱਚ ਹੀ ਰਹਾਂਗਾ।
ਹੂੰ
ਪਰ ਜਿਹੜਾ ਉਹਨਾਂ ਨੇ ਅਕਾਲੀ ਦਲ ਤੇ ਇਹ ਅਟੈਕ ਸ਼ੁਰੂ ਕਰੇ, ਅਸੀਂ ਸਮਝਦੇ ਹਾਂ ਉਹ ਸਮੇਂ ਦੀ ਲੋੜ ਹੈ। ਸੋ ਜਿੰਨਾ ਅਕਾਲੀ ਦਲ ਦੀ ਇਹ ਲੀਡਰਸ਼ਿਪ ਬੇਨਕਾਬ ਹੋਵੇਗੀ, ਉਸੇ ਤੋਂ ਫਿਰ ਜਿਹੜਾ ਸ਼ੁੱਧ ਅਕਾਲੀ ਦਲ ਆ, ਜਿਹੜਾ ਸੱਚੇ ਸੁੱਚੇ ਗੁਰਸਿੱਖਾਂ ਦਾ ਅਕਾਲ ਤਖਤ ਨੂੰ ਸਮਰਪਿਤ ਗੁਰਬਾਣੀ ਪੜ੍ਹਨ ਵਾਲਾ ਸੱਚਾ ਸੁੱਚਾ ਨਿਤਨੇਮੀ ਅਕਾਲੀ ਦਲ ਆ ਜਿਹੜਾ, ਉਹ ਸਾਹਮਣੇ ਆਵੇਗਾ ਔਰ ਉਹੋ ਹੀ ਸਾਡਾ ਅਸਲੀ ਅਕਾਲੀ ਦਲ ਹੋਵੇਗਾ।
ਹੂੰ ਜੀ ਬਿਲਕੁਲ ਜੀ, ਔਰ ਆਪਾਂ ਕਹਿ ਲਈਏ ਕਿ ਕੋਈ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੈ ਕਿ ਅਕਾਲੀ ਦਲ ਦੇ ਲਈ, ਕਿਉਂਕਿ ਅਕਾਲੀ ਦਲ ਨੇ ਸ਼ਹਾਦਤਾਂ ਦੇ ਕੇ ਇੱਕ ਸ਼ਹੀਦਾਂ ਦੀ ਪਾਰਟੀ ਜਿਹੜਾ ਹੈ ਉਹ ਕਿਹਾ ਜਾਂਦਾ ਹੈ, ਔਰ ਹਰੇਕ ਆਪਾਂ ਕਹਿ ਲਈਏ ਕਿ ਸਿੱਖ ਚਾਹੇ ਉਹ ਕਿਤੇ ਵੀ ਵਸਦਾ ਹੋਵੇ, ਉਸ ਦੇ ਅੰਦਰ ਕਿਤੇ ਨਾ ਕਿਤੇ ਇੱਕ ਅਸਲੀ ਅਕਾਲੀ ਆਪਾਂ ਕਹਿ ਸਕਦੇ ਹਾਂ। ਕੋਈ ਪਰਿਵਾਰਵਾਦ ਵਾਲਾ ਅਕਾਲੀ ਨਹੀਂ, ਕੋਈ ਟਰਾਂਸਪੋਰਟੇਸ਼ਨ ਬਣਾਉਣ ਵਾਲਾ ਅਕਾਲੀ ਨਹੀਂ, ਕੋਈ ਆਪਣੇ ਕਾਰੋਬਾਰ ਸੈੱਟ ਕਰਨ ਵਾਲਾ ਅਕਾਲੀ ਨਹੀਂ, ਇੱਕ ਅਸਲੀ ਅਕਾਲੀ ਤੇ ਉਹਦੀ ਕਿਤੇ ਨਾ ਕਿਤੇ ਹੂਕ ਜਿਹੜੀ ਹੈ ਅੰਦਰ ਜਿਹੜੀ ਹੈ ਜ਼ਰੂਰ ਪਈ ਹੁੰਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਸੱਤ ਮੈਂਬਰੀ ਕਮੇਟੀ ਦੀ ਜਿਹੜੀ ਪਹਿਲੀ ਮੀਟਿੰਗ ਹੋਈ, ਫਿਰ ਉਸ ਤੋਂ ਬਾਅਦ ਦੂਸਰੀ ਮੀਟਿੰਗ ਦੇ ਵਿੱਚ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਉਹਨਾਂ ਨੇ ਸੰਮਣ ਕੀਤਾ ਸੀ ਕਿ ਉਹ ਆ ਕੇ ਦੱਸਣ ਕਿ ਉਹ ਭਰਤੀ ਕਰਵਾਉਣੀ ਚਾਹੁੰਦੇ ਨੇ ਕਿ ਨਹੀਂ। ਪਰ ਜਿਸ ਤਰੀਕੇ ਦੇ ਨਾਲ ਘਟਨਾਵਾਂ ਵਾਪਰੀਆਂ ਕੱਲ੍ਹ, ਕਿ ਉਹ ਕਹਿੰਦੇ ਕਿ ਤੁਸੀਂ ਇੱਥੇ ਸਾਡੇ ਦਫ਼ਤਰ ਆ ਜਾਓ ਤੇ ਤੁਸੀਂ ਜਿਹੜਾ ਹੈਗਾ ਸਾਡੇ ਨਾਲ ਆ ਕੇ ਗੱਲਬਾਤ ਕਰੋ। ਮਤਲਬ ਹੁਣ ਗੱਲ ਇਹ ਹੈ ਕਿ ਸੱਤ ਮੈਂਬਰੀ ਕਮੇਟੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਸੰਮਣ ਕਰ ਰਹੀ ਹੈ, ਜਾਂ ਆਪਾਂ ਕਹਿ ਲਈਏ ਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਸੱਤ ਮੈਂਬਰਾਂ ਨੂੰ ਆਪਣੇ ਕੋਲ ਸੰਮਣ ਕਰਨਾ ਚਾਹੁੰਦੀ ਹੈ। ਕਸ਼ਮਕਸ਼ ਤੇ ਕਿਤੇ ਨਾ ਕਿਤੇ ਇੱਥੇ ਹੀ ਹੈ। ਤੇ ਫਿਰ ਜਿਹੜੀ ਹੈਗੀ ਹੈ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਦੀ ਬੇਰੁਖੀ, ਜਿਸ ਤਰੀਕੇ ਦਾ ਉਹਨਾਂ ਦਾ ਬਿਆਨ ਆਇਆ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂ, ਬੜੀ ਬੇਰੁਖੀ ਨਾਲ ਉਹਨਾਂ ਬਿਆਨ ਦਿੱਤਾ। ਮੈਂ ਦੇਖਿਆ ਇੱਕ ਤਾਂ ਵੀ ਸੱਤ ਮੈਂਬਰੀ ਕਮੇਟੀ ਦੀ ਪੰਜ ਸੈਕਟਰ ਦੇ ਉਹਨਾਂ ਦੇ ਦਫ਼ਤਰ ਵਿੱਚ ਮੀਟਿੰਗ ਸੀ, ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਇਆ ਗਿਆ ਸੀ, ਉਹ ਨਹੀਂ ਆਏ। ਸੋ ਦੁੱਖ ਦੀ ਗੱਲ ਹੈ ਵੀ ਹਰਜਿੰਦਰ ਸਿੰਘ ਧਾਮੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਪ ਜਾਣਾ ਪਿਆ, ਹਨਾ, ਵੀ ਇਹ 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 ਹੈ ਹੀ ਨਹੀਂ, ਇਹ ਪ੍ਰੋਟੋਕੋਲ ਹੀ ਹੈ ਨਹੀਂ ਸੀ।
ਹੂੰ ਹੂੰ
ਬਲਵਿੰਦਰ ਸਿੰਘ ਭੂੰਦੜ ਨੂੰ ਉੱਥੇ ਹਾਜ਼ਰ ਹੋਣਾ ਚਾਹੀਦਾ ਸੀ ਕਿਉਂਕਿ ਸੱਤ ਮੈਂਬਰੀ ਕਮੇਟੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਕਾਰਜ ਕਰ ਰਹੀ ਹੈਗੀ ਆ। ਸੋ ਬਲਵਿੰਦਰ ਸਿੰਘ ਭੂੰਦੜ ਦੀ ਇਹ ਬੇਰੁਖੀ ਦਿਖਾਉਂਦੀ ਆ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਿਲਕੁਲ ਵੀ ਕੋਈ ਵੀ ਸ਼ਰਮ ਹਿਆ ਨਹੀਂ ਹੈ ਵੀ ਉਹ ਅਕਾਲ ਤਖਤ ਸਾਹਿਬ ਨਾਲ ਸਿੱਧਾ ਟੱਕਰਾ ਕਰ ਰਹੇ ਨੇ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਕਹਿੰਦਾ ਹਾਂ ਇੱਥੇ ਆਏ ਸੀ, ਅਸੀਂ ਚਾਹ ਚੂਹ ਪਿਲਾ ਕੇ ਭੇਜਤੇ ਆ, ਬੜੀ ਸੇਵਾ ਕਰੀ ਉਹਨਾਂ ਦੀ।
ਹੂੰ
ਸੋ ਉੱਤੇ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨਾਲ ਸਹਿਯੋਗ ਕਰੋਗੇ, ਤਾਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਹੀ ਹੈ ਨਹੀਂ।
ਹੂੰ
ਯਾਨੀ ਕਿੰਨੀ ਬੇਰੁਖੀ ਬਲਵਿੰਦਰ ਸਿੰਘ ਭੂੰਦੜ ਆ ਜਿਹੜੀ ਉਹ ਦਿਖਾ ਰਹੇ ਹੈਗੇ ਆ।
ਹੂੰ ਹੂੰ ਜੀ
ਸੋ ਅਕਾਲੀ ਦਲ ਲਗਾਤਾਰ ਆ ਜਿਹੜਾ ਪੰਥਕ ਜਿਹੜਾ ਕੁੰਡਾ ਹੈ, ਧਰਮ ਦਾ ਕੁੰਡਾ ਆਪਣੇ ਤੇ ਨਹੀਂ ਪਵਾਉਣਾ ਚਾਹ ਰਿਹਾ।
ਜੀ
ਉਹ ਆਪਣੀ ਆਪਣੀ ਬੇਕਿਰਕ ਸਿਆਸਤ ਆ ਜਿਹੜੀ ਜਿਹੜੀ ਸਿਆਸਤ ਨੇ ਦੋ ਹਜ਼ਾਰ ਪੰਦਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੱਕ ਹਾਲਾਤ ਲੈ ਆਂਦੇ, ਉਸੇ ਸਿਆਸਤ ਨੂੰ ਦੁਬਾਰਾ ਕਰਨਾ ਚਾਹੁੰਦਾ ਹੈ।
ਹੂੰ
ਸੋ ਉਹ ਧਰਮ ਦੇ ਅਧੀਨ ਚੱਲ ਕੇ ਨਹੀਂ ਕਰਨਾ ਚਾਹੁੰਦਾ।
ਸੱਤ ਮੈਂਬਰੀ ਕਮੇਟੀ ਦੀ ਬੇਇੱਜ਼ਤੀ ਕਰਨੀ ਔਰ ਬਲਵਿੰਦਰ ਸਿੰਘ ਭੂੰਦੜ ਦਾ ਜਿਹੜਾ ਬੇਰੁਖਾ ਪਾਣਾ, ਉਹ ਸਾਰਾ ਇਹ ਦਰਸਾ ਰਿਹਾ ਵੀ ਅਕਾਲੀ ਦਲ ਇੱਕ ਪੂਰੀ ਤਰ੍ਹਾਂ ਪਲਾਨ ਤੇ ਚੱਲ ਰਿਹਾ, ਜਿਹਦੇ ਵਿੱਚੋਂ ਅਕਾਲ ਤਖਤ ਸਾਹਿਬ ਦੀ ਸੰਸਥਾ ਔਰ ਸਿੰਘ ਸਾਹਿਬ ਦੀ ਜਿਹੜੀ ਬੇਪਤੀ ਆ ਉਹਨੂੰ ਉਹਨਾਂ ਨੇ ਆਪਣਾ ਪਰਮ ਧਰਮ ਤੇ ਮੁੱਖ ਮੋਟੋ ਬਣਾ ਲਿਆ ਹੋਇਆ। ਉਹ ਆਪਣੇ ਆਪ ਆ ਜਿਹੜੀ ਬੇਲਗਾਮ ਹੋ ਕੇ ਜਿਹੜੀ ਰਾਜਨੀਤੀ ਆ ਉਹ ਕਰਨੀ ਚਾਹੁੰਦੇ ਆ, ਜਿਹਦੇ ਵਿੱਚ ਉਹਨਾਂ ਨੂੰ ਕੋਈ ਪੁੱਛਣ ਦੱਸਣ ਵਾਲਾ ਨਾ ਹੋਵੇ। ਸੋ ਇਹ ਇਹ ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਸਿੰਘ ਸਾਹਿਬ ਪੰਥਕ ਇਕੱਠ ਸੱਦ ਕੇ ਇਹਨਾਂ ਬਾਰੇ ਕੋਈ ਸਪਸ਼ਟ ਫੈਸਲਾ ਲੈ ਸਕਦੇ ਆ।
ਜੀ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜੀਆਂ ਗੈਰ ਬਾਦਲ ਧਿਰਾਂ ਹੈਗੀਆਂ ਨੇ, ਜਾਂ ਆਪਾਂ ਕਹਿ ਲਈਏ ਕਿ ਜਿਹੜੀਆਂ ਬਾਕੀ ਦੀਆਂ ਪੰਥਕ ਜਥੇਬੰਦੀਆਂ ਆਉਂਦੀਆਂ ਹੈਗੀਆਂ ਨੇ, ਕੀ ਉਹਨਾਂ ਦਾ ਵੀ ਇਸ ਮਸਲੇ ਤੇ ਕੋਈ ਰੋਲ ਜਾਂ ਕੋਈ ਜ਼ਿੰਮੇਵਾਰੀ ਬਣਦੀ ਹੈ, ਜਾਂ ਸਿਰਫ ਉਹ ਸਾਇਲੈਂਟ ਹੋ ਕੇ ਇਹ ਸਾਰੇ ਨੂੰ ਦੇਖ ਹੀ ਰਹੀਆਂ ਨੇ ਕਿ ਜੋ ਕੁਝ ਵਾਪਰ ਰਿਹਾ?
ਨਹੀਂ, ਉਹ ਉਹ ਦੇਖ ਕਿਉਂ ਰਹੀਆਂ? ਪੰਥ ਉਹਨਾਂ ਨੂੰ ਸਵਾਲ ਕਰਦਾ ਵੀ ਉਹ ਕਿਉਂ ਦੇਖ ਰਹੀਆਂ?
ਹੂੰ
ਐਡਾ ਐਡਾ ਘਸਮਾਨ ਪੰਥ ਵਿੱਚ ਪਿਆ ਹੋਇਆ, ਪੰਥ ਦੀਆਂ ਰਵਾਇਤਾਂ, ਪੰਥ ਦੇ ਸੰਸਕਾਰ, ਪੰਥ ਦੀਆਂ ਪਰੰਪਰਾਵਾਂ ਨੂੰ ਚੁਣੌਤੀ ਮਿਲ ਰਹੀ ਆ ਇੱਕ ਧੜੇ ਵੱਲੋਂ, ਤੇ ਅਸੀਂ ਸਾਰੇ ਬੈਠੇ ਜਿਹੜੇ ਬਾਕੀ ਧਿਰਾਂ ਨੇ ਉਹ ਬੈਠੇ ਦੇਖ ਰਹੇ ਹੈਗੇ ਆ। ਸੋ ਉਹਨਾਂ ਸਾਰੀਆਂ ਜਥੇਬੰਦੀਆਂ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਦਲ ਖਾਲਸਾ ਹੋਵੇ ਜਾਂ ਹੋਰ ਜਿੰਨੀਆਂ ਵੀ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਹੋਵੇ ਜਾਂ ਛੋਟੀਆਂ-ਛੋਟੀਆਂ ਧਾਰਮਿਕ ਪੰਥਕ ਜਥੇਬੰਦੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੀਆਂ, ਬਾਬਾ ਬਲਬੀਰ ਸਿੰਘ ਨਿਹੰਗ ਸਿੰਘ ਜਿਹੜੇ ਹੈਗੇ ਆ ਉਹ ਹਜ਼ੂਰ ਸਾਹਿਬ ਦੀ ਸਟੇਜ ਤੇ ਪੂਰਾ ਗੜਕਵਾਂ ਬੋਲੇ ਸੀ।
ਜੀ
ਸੋ ਉਹਨਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਖਾਲਸਾ ਪੰਥ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦਾ ਵੱਡਾ ਇਕੱਠ ਬੁਲਾ ਕੇ ਸਿੰਘ ਸਾਹਿਬਾਨ ਦੇ ਹੱਕ ਵਿੱਚ ਜਾਂ ਤੇ ਅਕਾਲੀ ਦਲ ਦੀਆਂ ਜਿਹੜੀਆਂ ਇਹ ਬੇਰੁਖੀਆਂ ਉਹਦੇ ਖਿਲਾਫ ਆ ਇੱਕ ਲੋਕ ਰਾਏ ਪੈਦਾ ਕਰੀ ਜਾਵੇ।
ਹੂੰ ਹੂੰ
ਸੋ ਬਿਲਕੁਲ ਆਰਾਮ ਨਾਲ ਉਹ ਬੈਠੀਆਂ ਤਮਾਸ਼ਾ ਨਹੀਂ ਦੇਖਣਾ ਚਾਹੀਦਾ। ਉਹਨਾਂ ਪੰਥਕ ਜਥੇਬੰਦੀਆਂ ਦਾ ਰੋਲ ਹੈ, ਇਹਨਾਂ ਦਾ, ਵਡਾਲਾ ਸਾਹਿਬ ਦਾ ਤੇ ਸੁਧਾਰ ਲਹਿਰ ਵਾਲੀਆਂ ਸਾਰੀਆਂ ਧਿਰਾਂ, ਇਹ ਸਾਰੀਆਂ ਇਕੱਠੀਆਂ ਹੋ ਕੇ ਕਿਸੇ ਵੀ ਜਗ੍ਹਾ ਇੱਕ ਵੱਡਾ ਪੰਥਕ ਇਕੱਠ ਹੈ ਜਿਹੜਾ ਉਹ ਰੱਖ ਸਕਦੀਆਂ ਨੇ।
ਹੂੰ ਹੂੰ
ਸੋ ਉਸ ਪੰਥਕ ਇਕੱਠ ਚੋਂ ਜਿਹੜਾ ਹੈਗਾ ਉਹ ਸਿੰਘ ਸਾਹਿਬਾਨ ਦੀ ਹਮਾਇਤ ਵਿੱਚ ਤੇ ਸਿੰਘ ਸਾਹਿਬਾਨ ਦੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਜਿਹੜੀ ਉਹਨਾਂ ਨੇ ਰਾਜਨੀਤਿਕ ਫੈਸਲੇ ਲਏ ਆ ਉਹਦੇ ਸੰਦਰਭ ਵਿੱਚੋਂ ਕੋਈ ਵੀ ਜਿਹੜਾ ਫੈਸਲਾ ਲੈ ਸਕਦੀਆਂ। ਸੋ ਉਹਨਾਂ ਨੂੰ ਸਾਇਲੈਂਟ ਨਹੀਂ ਬੈਠਣਾ ਚਾਹੀਦਾ। ਸੋ ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਇਸ ਹਾਲਾਤ ਵਿੱਚ ਜਦੋਂ ਉਹ ਇੱਕ ਤਰ੍ਹਾਂ ਨਾਲ ਖਾਲਸਾ ਪੰਥ ਦੇ ਸਾਹਮਣੇ ਇੱਕ ਬੜਾ ਤਿੱਖਾ ਧਾਰਮਿਕ ਮਰਿਆਦਾ ਦਾ ਔਰ ਧਾਰਮਿਕ ਪਰਿਭਾਸ਼ਾਵਾਂ ਦਾ ਜਿਹੜਾ ਸੰਕਟ ਹੈ ਜਦੋਂ ਉਹ ਪੈਦਾ ਹੋਇਆ ਹੋਇਆ ਹੈ, ਉਸ ਮਾਮਲੇ ਵਿੱਚ ਇਹਨਾਂ ਸਾਰੀਆਂ ਜਥੇਬੰਦੀਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਤਖਤ ਸਾਹਿਬਾਨ ਦੀ ਹਮਾਇਤ ਵਿੱਚ ਆਉਣ, ਵੱਡਾ ਇਕੱਠ ਰੱਖ ਕੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਸਮਾਗਮ ਕਰਕੇ ਸਿੰਘ ਸਾਹਿਬ ਨੂੰ ਮਿਲ ਕੇ, ਸੋ ਉਹਨਾਂ ਦੀ ਹਮਾਇਤ ਵਿੱਚ ਆ ਕੇ ਉਹਨਾਂ ਨੂੰ ਅੱਗੇ ਆਪਣਾ ਜਥੇਬੰਦਕ ਕਾਰਜ ਕਰਨੇ ਚਾਹੀਦੇ ਆ ਔਰ ਸਿੰਘ ਸਾਹਿਬਾਨ ਨੂੰ ਵਿਸ਼ਵਾਸ ਦਿਵਾਉਣਾ ਚਾਹੀਦਾ ਵੀ ਸਮੁੱਚਾ ਪੰਥ ਅਕਾਲੀ ਦਲ ਬਾਦਲ ਤੋਂ ਬਿਨਾਂ ਸਾਰਾ ਤੁਹਾਡੇ ਨਾਲ ਹੈਗਾ, ਤੁਸੀਂ ਆਪਣਾ ਕਾਰਜ ਕਰ ਸਕਦੇ ਹੋ।
ਹੂੰ ਹੂੰ ਜੀ ਹੂੰ ਜੀ ਹੂੰ ਜੀ ਬਿਲਕੁਲ ਜੀ। ਔਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਜ਼ਿੰਮੇਵਾਰੀ ਜਦੋਂ ਕੌਮ ਦੇ ਉੱਤੇ ਪੀੜਾਂ ਪੈਂਦੀਆਂ ਨੇ ਤੇ ਹਰੇਕ ਦੀ ਪੈਂਦੀ ਹੈਗੀ ਆ। ਉੱਥੇ ਜੇ ਅਸੀਂ ਬਾਹਰ ਹੋ ਕੇ ਦੇਖਦੇ ਰਹੀਏ ਕਿ ਆਪਣੇ ਆਪ ਹੀ ਜਦੋਂ ਸਾਰਾ ਨਿਬੜ ਜਾਵੇਗਾ ਤੇ ਫਿਰ ਅਸੀਂ ਜਿਹੜਾ ਹੈਗਾ ਆ ਕੇ ਮੌਕਾ ਸੰਭਾਲਾਂਗੇ, ਕੋਈ ਬਹੁਤਾ ਆਪਾਂ ਕਹਿ ਲਈਏ ਕਿ ਸੂਝਵਾਨਤਾ ਵਾਲਾ ਜਿਹੜਾ ਕਦਮ ਹੈ ਉਹ ਨਹੀਂ ਹੁੰਦਾ ਹੈਗਾ।